ਇੱਕ 14 ਅਕਤੂਬਰ 2025 ਨੂੰ ਫਗਵਾੜਾ ਵਿਖੇ ਈਸਟਵੁੱਡ ਵਿਲੇਜ ਹੈ ਜਿਹੜਾ, ਉੱਥੇ ਕੁਝ ਚਾਰ ਪੰਜ ਲੜਕਿਆਂ ਦੇ ਗਿਰੋਹ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ ਤੇ ਉੱਥੇ ਇੱਕ ਸਿਕਿਉਰਿਟੀ ਗਾਰਡ ਜਿਹੜਾ ਤੈਨਾਤ ਸੀ, ਉਹਨੂੰ ਗੋਲੀ ਲੱਗੀ ਸੀ, ਜਿਹਦਾ ਕਿ ਬਾਅਦ ਵਿੱਚ ਇੰਜਰੀਜ਼ ਨੂੰ ਸਸਟੇਨ ਕਰ ਗਿਆ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਘਟਨਾ ਕਾਫੀ ਸਨਸਨੀਖੇਜ਼ ਸੀ ਤੇ ਇਸ ਵਿੱਚ ਮੈਕਸਿਮਮ ਅਰੈਸਟ ਪੁਲਿਸ ਵੱਲੋਂ ਆਲਰੇਡੀ ਕੀਤੀਆਂ ਗਈਆਂ ਸੀ। ਇਹਦੇ ਵਿੱਚ ਜਿਹੜਾ ਕੀ ਪਰਸਨ ਹੈ, ਉਹ ਹੱਲੇ ਤੱਕ ਉਹਦੀ ਅਰੈਸਟ ਪੈਂਡਿੰਗ ਸੀ ਤੇ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਰੋਹਿਤ ਵਰਮਾ ਏਲੀਅਸ ਰਾਜ ਵਰਮਾ, ਇਹਨੂੰ ਪੁਲਿਸ ਵੱਲੋਂ ਐਪਰੀਹੈਂਡ ਕੀਤਾ ਗਿਆ ਹੈ ਤੇ ਇੱਕ 32 ਬੋਰ ਦਾ ਕੰਟਰੀ ਮੇਡ ਪਿਸਟਲ ਤੇ ਚਾਰ ਜ਼ਿੰਦਾ ਰਾਉਂਡ ਇਹਦੇ ਵਿੱਚ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਹੈ। ਤੇ ਇਹਨਾਂ ਦੇ ਹੋਰ ਵੀ ਸਾਥੀਆਂ ਦੀ ਭਾਲ ਸਾਡੇ ਵੱਲੋਂ ਕੀਤੀ ਜਾ ਰਹੀ ਹੈ, ਜੋ ਇਸ ਇਨਸੀਡੈਂਟ ਦੇ ਵਿੱਚ ਚਾਹੇ ਨਾ ਇਨਵੋਲਵ ਹੋਣ, ਜਿਨ੍ਹਾਂ ਕਰਕੇ ਇਹਨਾਂ ਸਾਡੇ ਫਗਵਾੜਾ, ਜਲੰਧਰ, ਲੁਧਿਆਣਾ ਦੇ ਏਰੀਆ ਦੇ ਵਿੱਚ ਇਹਨਾਂ ਦੇ ਗਿਰੋਹ ਵੱਲੋਂ ਕਈ ਵਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ ਤੇ ਹੋਰ ਵੀ ਕਈ ਕੇਸਿਸ ਦੇ ਵਿੱਚ ਇਹ ਲੋਕ ਨਾਮਜ਼ਦ ਰਹੇ।
ਮੈਮ, ਕਿੰਨੀਆਂ ਗੋਲੀਆਂ ਇਹਨਾਂ ਨੇ ਚਲਾਈਆਂ ਸੀ ਉੱਥੇ ਉਦੋਂ?
ਉੱਥੇ ਉਸ ਵੇਲੇ ਦੋ ਫਾਇਰ ਹੋਏ ਸੀ ਤੇ ਪਰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਇੱਕ ਸਿਕਿਉਰਿਟੀ ਗਾਰਡ ਦੇ ਗੋਲੀ ਲੱਗੀ ਸੀ।
ਮੈਮ, ਕਿੰਨੇ ਸਮੇਂ ਬਾਅਦ ਫੜਿਆ ਗਿਆ ਜੀ ਇਹ?
ਇਹ ਫੜਿਆ ਗਿਆ ਜੀ 2 ਮਹੀਨੇ ਬਾਅਦ। ਬਾਕੀ ਇਹਨਾਂ ਦੇ ਜਿੰਨੇ ਸਾਥੀ ਸੀ, ਇਹ ਉਦੋਂ ਹੀ ਨਾਲ ਦੀ ਨਾਲ ਪੁਲਿਸ ਵੱਲੋਂ ਅਰੈਸਟ ਕਰ ਲਏ ਗਏ ਸੀ।
ਮੈਮ, ਕਿੱਥੇ ਰਿਹਾ 2 ਮਹੀਨੇ?
ਇਹਨੇ ਇਸ ਤੋਂ ਬਾਅਦ ਕੁੱਲੂ ਦੇ ਵਿੱਚ ਵੀ ਵਾਰਦਾਤ ਕੀਤੀ ਹੈ ਤੇ ਆਪਣੇ ਏਰੀਆ ਦੇ ਇਹ ਹਿਮਾਚਲ ਵੱਲ ਕਾਫੀ ਰਿਹਾ ਤੇ ਹਰਿਆਣਾ, ਦਿੱਲੀ, ਕਾਫੀ ਜਗ੍ਹਾ ਤੋਂ ਘੁੰਮ ਫਿਰ ਕੇ ਪੁਲਿਸ ਤੋਂ ਦੌੜਿਆ ਹੋਇਆ ਸੀ ਤੇ ਫਾਈਨਲੀ ਅਸੀਂ ਇਹਨੂੰ ਹਿਮਾਚਲ ਤੋਂ ਅਰੈਸਟ।
ਜਿਹੜਾ ਤੋਂ ਪਿਸਟਲ ਫੜਿਆ ਗਿਆ ਜੀ ਮੈਮ, ਇਹ ਕੀ ਮਤਲਬ ਕਿੱਥੋਂ ਲੈ ਕੇ ਆਏ ਸੀ ਤੇ ਕਿੰਨੇ ਰੌਂਦ ਬਰਾਮਦ ਹੋਏ?
ਮੈਮ, ਕਿੱਥੇ ਦੇ ਰਹਿਣ ਵਾਲੇ ਜੀ?
ਇਹ ਸਾਰਾ ਹਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿ ਕਿੱਥੋਂ ਲੈ ਕੇ ਆਏ। ਇੱਕ ਕੰਟਰੀ ਮੇਡ ਪਿਸਟਲ ਹੈ ਤੇ ਇਹਦੇ ਨਾਲ ਚਾਰ ਜ਼ਿੰਦਾ ਰੌਂਦ ਬਰਾਮਦ ਕੀਤੇ ਹੈ।
ਮੈਡਮ, ਕਿੱਥੇ ਦੇ ਰਹਿਣ ਵਾਲੇ ਸੀ ਇਹ?
ਇਹ ਪਰਸਰਾਮਪੁਰ ਦੇ ਰਹਿਣ ਵਾਲੇ ਹੈ, ਜਲੰਧਰ ਦਿਹਾਤੀ ਦੇ ਵਿੱਚ।
ਕੁੱਲੂ ਕਿਹੜੀ ਜਗ੍ਹਾ ਰਿਹਾ ਜੀ ਇਹ?
ਇਹ ਅਲੱਗ-ਅਲੱਗ ਜਗ੍ਹਾ ਤੇ ਕਿਸੇ ਸਰਾਂ ਦੇ ਵਿੱਚ, ਕਿਸੇ ਹੋਟਲ ਦੇ ਵਿੱਚ ਕਮਰਾ ਲੈ ਕੇ ਇਸ ਤਰੀਕੇ ਨਾਲ ਰਹਿ ਰਿਹਾ ਸੀ।
ਹੋਰ ਕਿੰਨੇ ਸਾਥੀ ਸੀ ਇਹਨਾਂ ਦੇ?
ਇਹਨਾਂ ਦੇ ਹੋਰ ਸਾਥੀ ਪੁਲਿਸ ਵੱਲੋਂ ਆਲਰੇਡੀ ਅਰੈਸਟ ਕਰ ਲਏ ਗਏ ਹੈ ਤੇ ਪੰਜ ਸਾਥੀ ਹੋਰ ਸੀ ਇਹਨਾਂ ਦੇ ਨਾਲ, ਪੁਲਿਸ ਵੱਲੋਂ ਆਲਰੇਡੀ ਐਪਰੀਹੈਂਡ ਕੀਤੇ ਜਾ ਚੁੱਕੇ।
ਠੀਕ ਹੈ ਜੀ।
Thank you. The incident ਹੋਇਆ ਸੀ ਜਿੱਥੇ ਕਿ ਉੱਥੇ ਦੇ ਸਰਪੰਚ ਦੇ ਘਰ ਦੇ ਬਾਹਰ ਗੋਲੀਆਂ ਚਲਾ ਕੇ ਨੌਜਵਾਨ ਫਰਾਰ ਹੋ ਗਏ ਸਨ। ਇਸ ਕੇਸ ਨੂੰ ਪੁਲਿਸ ਦੇ ਵੱਲੋਂ ਟਰੇਸ ਕਰ ਲਿਆ ਗਿਆ ਹੈ ਤੇ ਜਿਹੜੇ ਲੋਕ ਇੱਥੇ ਦੋ ਕੀ ਲੋਕ ਗੋਲੀਆਂ ਚਲਾ ਕੇ ਗਏ ਸਨ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਵਿੱਚੋਂ ਇੱਕ ਹੈ ਗਗਨਦੀਪ ਗੱਗੀ, ਮਲਕਪੁਰ PS Rawalpindi ਦਾ ਵਾਸੀ ਹੈ ਤੇ ਦੂਸਰਾ ਨਵਨੀਤ ਸਿੰਘ ਏਲੀਅਸ ਸਨੀ, ਇਹ ਵੀ ਥਾਣੇ ਰਾਵਲਪਿੰਡੀ ਦੇ ਏਰੀਆ ਦਾ ਰਹਿਣ ਵਾਲਾ ਹੈ। ਇਹਨਾਂ ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਵਾਰਦਾਤ ਦੇ ਵਿੱਚ ਯੂਜ਼ ਹੋਇਆ ਬਾਈਕ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ।